ਹੁਣ ਆ Bhagwant Mann ਆ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਇਹਦੀ ਸ਼ਕਲ ਲੱਗਦੀ ਹੈ ਮੁੱਖ ਮੰਤਰੀ ਦੀ? ਮੈਂ ਤੁਹਾਨੂੰ ਪੁੱਛਣਾ ਚਾਹਣਾ ਹੈ, ਦੇਖੋ ਇੰਨਾ ਢੀਠ ਹੈ, ਇੰਨਾ ਬਦਨਾਮ ਕਰਤਾ Punjab ਨੂੰ। ਦੇਖੋ, ਇੱਕ Punjab ਦਾ ਮੁੱਖ ਮੰਤਰੀ Punjab ਦੀ ਸ਼ਾਨ ਹੁੰਦੀ ਹੈ। ਆਹੀ ਮੁੱਖ ਮੰਤਰੀ ਜਰਮਨੀ ਗਿਆ ਕਿਉਂਕਿ ਇਹਨੂੰ ਸ਼ਰਾਬ ਪੀਣ ਦੀ ਬਿਮਾਰੀ ਹੈ। ਇੰਨੀ ਸ਼ਰਾਬ ਪੀ ਲਈ ਤੇ ਜਹਾਜ਼ 'ਚ ਡਿੱਗਦਾ ਗਿਆ ਤੇ ਜਹਾਜ਼ ਦੇ ਕੈਪਟਨ ਨੇ ਕਿਹਾ ਇਹਨੂੰ ਲਾਹੋ। ਦੇਖੋ ਕਿੱਡੀ ਵੱਡੀ ਬੇਇੱਜ਼ਤੀ ਆਪਣੇ ਮੁੱਖ ਮੰਤਰੀ ਦੀ ਹੈ। ਤੇ ਨਹੀਂ ਢੀਠ, ਕੋਈ ਗੱਲ ਨਹੀਂ। ਤੇ ਕੀ ਕਹਿੰਦਾ ਹੁੰਦਾ ਸੀ? ਕਹਿੰਦੇ ਜੀ ਅਕਾਲੀ ਗੰਨਮੈਨ ਰੱਖਦੇ ਐ। ਆਹ ਕੀ ਰੱਖਦਾ? ਫੌਜ ਰੱਖਦਾ ਹੁਣ ਫੌਜ। ਆ ਕੋਈ ਝਾੜੂ ਵਾਲੇ ਲੋਟਰੀ ਕੱਢਤੀ ਤੁਸੀਂ, ਮੈਂ ਸਹੀ ਦੱਸਾਂ ਲੋਟਰੀ ਕੱਢਤੀ ਤੁਸੀਂ। ਮੈਨੂੰ ਦੱਸ ਰਹੇ ਸੀ ਕਾਂਗਰਸੀ ਤਾਂ ਮਹੀਨਾ ਲੈਂਦੇ ਸੀ, ਆ ਤਾਂ ਡੇਲੀ ਲੈਣ ਲੱਗੇ, ਦਿਹਾੜੀ ਲੈਣ ਲੱਗੇ ਲੋਕਾਂ ਤੋਂ। ਕੋਈ ਮੁੱਖ ਮੰਤਰੀ ਇਹਨਾਂ ਦੇ ਐਮਐਲਏ ਐਮਐਲਏ ਕਹਿਣ ਦੇ ਲਾਇਕ ਹੈ? ਤੁਹਾਡੇ ਐਮਐਲਏ ਤੁਹਾਡੇ ਦੁੱਖ ਸੁੱਖ ਦੇ ਸਾਥੀ ਹੈ? ਆ Bhagwant Mann ਸਾਥੀ ਹੈ?